ਤਸਵੀਰਾਂ ਸ਼ੰਭੂ ਬਾਰਡਰ ਤੋਂ ਨੇ, ਜਿੱਥੇ ਕਿ ਕਿਸਾਨਾਂ ਦੇ ਰੈਣ ਬਸੇਰੇ ਤੋੜ ਦਿੱਤੇ ਗਏ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਸ਼ੰਭੂ ਬਾਰਡਰ ਤੋਂ ਅੱਜ ਕਿਸਾਨਾਂ ਨੂੰ ਹਟਾਇਆ ਜਾ ਰਿਹਾ ਹੈ। ਕਿਸਾਨ ਆਗੂ ਜਿੱਥੇ ਹਿਰਾਸਤ ਦੇ ਵਿੱਚ ਲਏ ਗਏ ਨੇ, ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਸਮੇਤ ਜਿਹੜੇ ਕਿਸਾਨ ਨੇ ਉਹ ਹਿਰਾਸਤ ਦੇ ਵਿੱਚ ਲਏ ਗਏ ਨੇ। ਉਧਰ ਇਹ ਪੀਲਾ ਪੰਜਾ ਜਿਹੜਾ ਤੁਸੀਂ ਚੱਲਦਾ ਹੋਇਆ ਦੇਖ ਸਕਦੇ ਹੋ, ਕਿਸਾਨਾਂ ਦੇ ਰੈਣ ਬਸੇਰਿਆਂ ਦੇ ਉੱਤੇ ਇਹ ਖਾਲੀ ਕਰਵਾਇਆ ਜਾ ਰਿਹਾ ਹੈ। ਕਿਸਾਨ ਕਹਿੰਦੇ ਸੀ ਕਿ ਅਸੀਂ ਖਾਲੀ ਨਹੀਂ ਕਰਨਾ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਦਿੱਲੀ ਜਾਣਾ ਹੈ। ਤੇ ਉਹਨਾਂ ਨੇ ਕਿਸਾਨਾਂ ਦਾ ਤਰਕ ਇਹ ਵੀ ਸੀ ਕਿ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਸਾਨੂੰ ਅੱਗੋਂ ਹਰਿਆਣਾ ਸਰਕਾਰ ਜਿਹੜੀ ਆ ਉਹ ਰੋਕ ਕੇ ਬੈਠੀ ਹੈ, ਉੱਤੇ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਪਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਆ ਕਿਸਾਨਾਂ ਦੇ ਰੈਣ ਬਸੇਰੇ ਜਿਹੜੇ ਨੇ ਤੋੜ ਦਿੱਤੇ ਗਏ ਨੇ। ਇਹ ਟਰਾਲੀਆਂ, ਟਰੈਕਟਰ ਜਿਹੜੇ ਨੇ ਕਿਸਾਨਾਂ ਦੇ ਉਦਾਂ ਲੱਗੇ ਹੋਏ ਨੇ। ਉਹ ਸਾਹਮਣੇ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਜਾ ਰਿਹਾ ਤੇ ਬਹੁਤੇ ਰੈਣ ਬਸੇਰੇ ਜਿਹੜੇ ਨੇ ਉਹ ਕਿਸਾਨਾਂ ਦੇ ਤੋੜ ਦਿੱਤੇ ਗਏ ਨੇ। ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਤਸਵੀਰ ਜਿਹੜੀ ਆ ਉਹ ਦੇਖ ਸਕਦੇ ਹੋ ਕਿ ਇਹ ਸਾਰਾ ਕੁਝ ਤੋੜ ਦਿੱਤਾ ਗਿਆ ਹੈ। ਇਹ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਖੜੀਆਂ ਨੇ ਕਿਸਾਨਾਂ ਦੀਆਂ ਇੱਥੇ, ਪਰ ਦਫ਼ਤਰ ਜਿਹੜੇ ਨੇ ਤੇ ਜਿਹੜੇ ਰੈਣ ਬਸੇਰੇ ਨੇ ਕਿਸਾਨਾਂ ਦੇ ਉਹ ਤੋੜ ਦਿੱਤੇ ਗਏ ਨੇ। ਹਾਲਾਂਕਿ ਟਰੈਕਟਰ ਟਰਾਲੀਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾ ਰਿਹਾ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜਥੇਬੰਦੀ ਜਿਹੜੀ ਹੈ ਉਹ ਸਿੱਧੂਪੁਰ ਦਾ ਦਫ਼ਤਰ ਸੀ ਜਿਹੜਾ ਤੋੜ ਦਿੱਤਾ ਗਿਆ ਹੈ। ਸਾਹਮਣੇ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਆ। ਆਹ ਦੇਖੋ ਸਿੱਧੂਪੁਰ, ਏਕਤਾ ਸਿੱਧੂਪੁਰ ਦਾ ਦਫ਼ਤਰ ਜਿਹੜਾ ਇਹ ਤੋੜਿਆ ਗਿਆ, ਕਿਸਾਨ ਹਿਰਾਸਤ ਦੇ ਵਿੱਚ ਨੇ। ਸਾਹਮਣੇ ਹੋਰ ਵੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ। ਜੇਸੀਬੀ ਚੱਲ ਰਹੀ ਹੈ ਇੱਥੇ ਲਗਾਤਾਰ, ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਲਾਈਵ, ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਤੁਹਾਨੂੰ ਦਿਖਾਵਾਂਗੇ ਗੱਡੀਆਂ ਵੀ ਖੜੀਆਂ ਨੇ, ਇਹਨਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ। ਕਿਸਾਨ ਇੱਥੋਂ ਚੱਲਦੇ ਕਰ ਦਿੱਤੇ ਗਏ ਨੇ ਤੇ ਉਹ ਕੁਝ ਹੋਰ ਤਸਵੀਰਾਂ ਨੇ ਉਹ ਵੀ ਪੋਸਟ ਕਰ ਦਿੱਤੇ ਜਾਣਗੀਆਂ ਥੋੜੇ ਸਮੇਂ ਤੱਕ ਕਿ ਕਿਵੇਂ ਕਿਸਾਨ ਜਿਹੜੇ ਨੇ ਭਾਵੁਕ ਹੋਏ ਆਪਣੇ ਮੋਟਰਸਾਈਕਲਾਂ ਦੇ ਉੱਤੇ ਕੰਬਲ ਲੈ ਕੇ ਜਾ ਰਹੇ ਨੇ। ਤੇ ਸਾਹਮਣੇ ਤਸਵੀਰਾਂ ਦੇਖੋ, ਸਾਰੇ ਦਫ਼ਤਰ ਜਿਹੜੇ ਨੇ ਇਹ ਤੋੜ ਦਿੱਤੇ ਗਏ ਨੇ ਤੇ ਜੇਸੀਬੀ ਦਾ ਪੀਲਾ ਪੰਜਾ ਜਿਹੜਾ ਉਹ ਚੱਲਿਆ। ਥੋੜਾ ਦੂਰੋਂ ਦਿਖਾ ਦਿੰਦੇ ਆ। ਬਲਵੰਤ ਸਿੰਘ ਬਹਿਰਾਮਕੇ ਦਾ ਇਹ ਆਫਿਸ ਜਿਹੜਾ ਤੋੜ ਦਿੱਤਾ ਗਿਆ ਹੈ। ਸਾਹਮਣੇ ਤਸਵੀਰ ਆ ਬਹਿਰਾਮਕੇ ਜਥੇਬੰਦੀ ਜਿਹੜੀ ਆ, ਇਹ ਸਾਹਮਣੇ ਤੁਸੀਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਦੇਖੋ ਇਹਦੇ ਉੱਤੇ ਪੀਲਾ ਪੰਜਾ ਚੱਲਿਆ ਵੀ ਬਹਿਰਾਮਕੇ, ਬਲਵੰਤ ਸਿੰਘ ਬਹਿਰਾਮਕੇ ਦਾ ਆਫਿਸ ਆ ਜਿਹੜਾ ਉਹ ਤੋੜ ਦਿੱਤਾ ਗਿਆ ਹੈ। ਤੇ ਜੇਸੀਬੀ ਨੇ ਦੇਖੋ ਸਾਰਾ ਕੁਝ ਹੀ ਤੋੜ ਦਿੱਤਾ ਗਿਆ। ਦੂਰ ਤੱਕ ਜਿਹੜੀ ਆ ਉਹ ਜੇਸੀਬੀ ਲੱਗੀ ਹੋਈ ਹੈ। ਉਹ ਸਾਹਮਣੇ ਸ਼ੰਭੂ ਬਾਰਡਰ ਹੈ, ਆ ਦੇਖੋ, ਕਿਸਾਨਾਂ ਦੇ ਟੈਂਟ ਜਿਹੜੇ ਨੇ ਇਹ ਵੀ ਤੋੜ ਦਿੱਤੇ ਗਏ ਨੇ। ਆ ਟੈਂਟ ਦੇਖੋ ਜਿਹੜਾ ਤੁਸੀਂ ਕਿਸਾਨਾਂ ਨੇ ਵਾਟਰਪ੍ਰੂਫ ਟੈਂਟ ਜਿਹੜੇ ਨੇ ਉਹ ਤੋੜ ਦਿੱਤੇ ਗਏ ਨੇ। ਉਹ ਸਾਹਮਣੇ ਤੱਕ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ ਟਰੈਕਟਰ ਟਰਾਲੀਆਂ ਹਾਲਾਂਕਿ ਸੇਫ ਆ ਕਿਸਾਨਾਂ ਦੀਆਂ, ਜਿੱਥੇ ਕੁਝ ਕੀਮਤੀ ਸਮਾਨ ਉਹਨਾਂ ਦਾ ਪਿਆ ਏ ਆ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ ਕਿ ਜਿਹੜਾ ਕੀਮਤੀ ਸਮਾਨ ਹੈ ਉਹ ਉਹ ਕਿਸਾਨਾਂ ਦਾ ਜਿਹੜਾ ਖਰਾਬ ਨਾ ਹੋਵੇ। ਆ ਦੇਖੋ ਸਾਹਮਣੇ ਤਸਵੀਰ ਜਿਹੜੀ ਆ, ਆ ਗੱਡੀ ਖੜੀ ਹੈ, ਗੱਡੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਪਰ ਆਹ ਦੇਖੋ ਤਸਵੀਰ, ਆ ਕਿਸਾਨਾਂ ਦਾ ਟੈਂਟ ਜਿਹੜਾ ਇਹ ਤੋੜ ਦਿੱਤਾ ਗਿਆ ਏ। ਉਹ ਸਾਹਮਣੇ ਬਾਥਰੂਮ ਤੱਕ ਜਿਹੜੇ ਨੇ ਉਹ ਤੋੜ ਦਿੱਤੇ ਗਏ ਨੇ। ਸ਼ੰਭੂ ਬਾਰਡਰ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਪੁਲਿਸ ਪੁਲਿਸ ਚਾਰੇ ਪਾਸੇ ਲੱਗੀ ਹੋਈ ਆ। ਆਉਣਾ ਦੁਬਾਰਾ ਉੱਤੇ ਰਵੀ ਹੋਣੀ ਬਾਹਰ ਭੇਜ ਆਓ, ਆ ਜਾਓ। ਤੇ ਸਾਹਮਣੇ ਤਸਵੀਰ ਜਿਹੜੀ ਆ ਆ ਤੁਹਾਨੂੰ ਦਿਖਾ ਰਹੇ ਆ ਸ਼ੰਭੂ ਬਾਰਡਰ ਦੇ ਉੱਤੇ। ਉਹ ਅੱਗੇ ਤੱਕ ਜਾ ਕੇ ਤੁਹਾਨੂੰ ਦਿਖਾਉਂਦੇ ਆ। ਵੇਖੋ ਸਾਰਾ ਤੋੜ ਦਿੱਤਾ। ਇਹ ਬਾਥਰੂਮ ਸੀ ਕਿਸਾਨਾਂ ਦੇ, ਇਹ ਬਾਥਰੂਮ ਤੱਕ ਜਿਹੜੇ ਨੇ ਇਹ ਤੋੜ ਦਿੱਤੇ ਨੇ। ਦੂਜੀ ਸਾਈਡ ਤੋਂ ਦੇਖਿਆ ਜਾਵੇ, ਦੂਜੀ ਸਾਈਡ ਤੇ ਹੱਲੇ ਸਾਰਾ ਕੁਝ ਬਰਕਰਾਰ ਹੈ ਕਿਉਂਕਿ ਕੋਈ ਕੀਮਤੀ ਸਮਾਨ ਹੈ, ਟਰੈਕਟਰ ਲੱਗਾ ਹੋਇਆ ਹੈ, ਕਿਸਾਨਾਂ ਵੱਲੋਂ ਸ਼ੈੱਡ ਬਣਾ ਕੇ ਕਾਰ ਦੀ ਟਰੈਕਟਰ ਲਗਾਇਆ ਹੋਇਆ ਹੈ ਤੇ ਬਾਕੀ ਪਰ ਸਾਰਾ ਕੁਝ ਇੱਥੋਂ ਤੋੜ ਦਿੱਤਾ ਗਿਆ ਹੈ। ਆ ਝੰਡੇ ਕਿਸਾਨਾਂ ਦੇ ਦਿਸ ਰਹੇ ਨੇ ਤੇ ਜੇਸੀਬੀ ਦੁਆਰਾ ਦੇਖੋ ਇਹ ਸਾਰਾ ਕੁਝ ਇੱਧਰ ਭੰਨ ਦਿੱਤਾ ਗਿਆ ਜੇਸੀਬੀ ਦੇ ਨਾਲ। ਸਾਰਾ ਕੁਝ ਖਾਲੀ ਕਰਵਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੋਸ਼ਿਸ਼ ਕੀ ਖਾਲੀ ਕਰਵਾਇਆ ਜਾ ਰਿਹਾ। ਦੇਖੋ ਇਹ ਸਾਰਾ ਕੁਝ ਕਿਸਾਨਾਂ ਦੇ ਜਿਹੜੇ ਨੇ ਰੈਣ ਬਸੇਰੇ ਤੇ ਲੰਗਰ ਜਿਹੜੇ ਨੇ ਉਹ ਤੋੜ ਦਿੱਤੇ ਗਏ ਨੇ ਜੇਸੀਬੀ ਦੁਆਰਾ। ਅੱਗੇ ਤੱਕ ਤੁਹਾਨੂੰ ਦਿਖਾ ਦਿੰਨੇ ਆ ਕਿ ਇਹ ਸਾਰਾ ਇਹ ਰਸਤਾ ਜਿਹੜਾ ਅੱਗੇ ਅੰਬਾਲਾ ਦਿੱਲੀ ਨੂੰ ਜਾਂਦਾ ਹੈ। ਤੇ ਆ ਦੇਖੋ ਆ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨ ਅਜੇ ਥੋੜੀ ਦੇਰ ਪਹਿਲਾਂ ਇੱਥੇ ਬੈਠੇ ਸੀ, ਪ੍ਰਸ਼ਾਦਾ ਪਾਣੀ ਆਪਣਾ ਤਿਆਰ ਕਰ ਰਹੇ ਸੀ। ਆਹ ਦੇਖੋ, ਪਰ ਇਧਰੋਂ ਸਾਰਾ ਕੁਝ ਤੋੜ ਦਿੱਤਾ ਗਿਆ ਹੈ। ਇਹ ਤਸਵੀਰ ਸ਼ੰਭੂ ਬਾਰਡਰ ਦੀ ਤੁਹਾਨੂੰ ਅੰਦਰ ਜਾ ਕੇ ਦਿਖਾ ਦਿੰਨੇ ਇੱਕ ਵਾਰ ਕਿ ਜਿੱਥੇ ਕਿਸਾਨ ਜਿਹੜੇ ਨੇ ਉਹ ਆਪਣਾ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੇ ਸੀ ਤੇ ਪਰ ਉਹ ਤੋੜ ਦਿੱਤਾ ਗਿਆ। ਜਿੱਥੇ ਕਦੇ ਰੌਣਕਾਂ ਲੱਗੀਆਂ ਸੀ, ਆ ਮੰਜੇ ਦੇਖ ਸਕਦੇ ਆ ਕਿਸਾਨਾਂ ਤੋਂ ਦਿਖਾ ਦਿੰਨੇ ਆ ਕਿ ਵੱਡੇ ਵੱਡੇ ਮੰਜੇ ਜਿਹੜੇ ਨੇ ਉਹ ਕਿਸਾਨਾਂ ਨੇ ਇੱਥੇ ਰੱਖੇ ਸੀ, ਇੱਥੇ ਆਪਣਾ ਆਰਾਮ ਕਰਦੇ ਸੀ। ਪਰ ਠੀਕ ਆ, ਆ ਚੀਜ਼ ਆ ਕਿਸਾਨਾਂ ਦੇ ਭਾਂਡੇ ਪਏ ਨੇ, ਟਰੈਕਟਰ ਪਿਆ, ਇਹਨਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ ਕਰ ਜਿੱਥੇ ਕਿ ਚੀਜ਼ਾਂ ਪਈਆਂ ਸੀ ਕਿਸਾਨਾਂ ਦੀਆਂ ਐਜ਼ it is. ਆ ਦੇਖੋ ਆ ਪਾਣੀ, ਆ ਸਾਰਾ ਕੁਝ, ਰੋਟੀ ਖਾ ਰਹੇ ਸੀ ਕਿਸਾਨ ਇੱਥੇ।
ਤੇ ਟਮਾਟਰ, ਗੰਢੇ, ਸਾਰਾ ਕੁਝ, ਅਦਰਕ, ਸਮਾਨ ਆ, ਲਸਣ ਤੁਸੀਂ ਦੇਖ ਸਕਦੇ ਹੋ ਕਿ ਇਦਾਂ ਐਜ਼ it is ਪਿਆ ਹੋਇਆ, ਪਰ ਕਿਸਾਨ ਇੱਥੇ ਨਹੀਂ ਨੇ। ਉਹ ਸਾਹਮਣੇ ਸਟੋਰ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਹੁਣ ਕਿਸਾਨ ਜਿਹੜੇ ਆ ਆਉਂਦੇ ਦਿਨਾਂ ਤੱਕ ਲੈ ਕੇ ਜਾਣੇ ਆ। ਸਾਹਮਣੇ ਦੇਖਦੇ ਹੋ ਗੰਢੇ ਆ, ਆਲੂ ਤੇ ਹੋਰ ਜਿਹੜਾ ਰਸ- ਰਸਦ ਜਿਹੜੀ ਆ ਉਹ ਪਈ ਆ। ਆਹ ਕਿਸਾਨਾਂ ਦੇ ਰੈਣ ਬਸੇਰੇ ਨੇ, ਹਾਲਾਂਕਿ ਜਿਹੜਾ ਕੁਝ ਖਾਲੀ ਆ ਉਹ ਤੋੜ ਦਿੱਤਾ ਗਿਆ ਹੈ। ਆਹ ਕਿਸਾਨਾਂ ਦੇ ਰੈਣ ਬਸੇਰੇ ਅ, ਜਿੱਥੇ ਕਿਸਾਨਾਂ ਨੇ ਰਾਤਾਂ ਕੱਟੀਆਂ। ਆ ਪੱਖਾ, ਇਹ ਲਾਈਟਾਂ, ਇਹ ਸਾਰਾ ਕੁਝ ਅੱਜ ਸੁੰਨਸਾਨ ਹੋ ਗਈਆਂ। ਦੇਖੋ, ਆ ਚਾਹ ਵਾਲੀ ਕੇਤਲੀ ਤੇ ਆ ਭਾਂਡੇ ਜਿਹੜੇ ਨੇ ਕਿਸਾਨਾਂ ਦੇ ਹਾਲੇ ਵੀ ਇੱਥੇ ਪਏ ਹੋਏ ਨੇ। ਦੇਖੋ ਤਸਵੀਰਾਂ।
ਕੋਈ ਚੀਜ਼ ਲਾਉਣ ਦੀ ਲਾਉਣ ਦਾ ਸਮਾਂ ਨਹੀਂ ਮਿਲਿਆ। ਟਰਾਲੀਆਂ
ਆ ਦੇਖੋ, ਟਰਾਲੀਆਂ ਦੇ ਵਿੱਚ ਏਸੀ ਤੱਕ ਲੱਗੇ ਹੋਏ ਨੇ ਤੇ ਕਿਸਾਨਾਂ ਨੂੰ ਇਹ ਸਮਾਂ ਤੱਕ ਨਹੀਂ ਮਿਲਿਆ ਕਿ ਉਹ ਆਪਣਾ ਸਮਾਨ ਜਿਹੜਾ ਇੱਥੋਂ ਉਤਾਰ ਕੇ ਲੈ ਜਾਣ। ਇਹ ਸਾਹਮਣੇ ਆ, ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਆ। ਉਹ ਅੱਗੇ ਸ਼ੰਭੂ ਬਾਰਡਰ ਆ ਤੇ ਇਧਰੋਂ ਸਾਰਾ ਕੁਝ ਤੋੜ ਦਿੱਤਾ ਗਿਆ ਹੈ। ਕਿਸਾਨਾਂ ਦੇ ਏਸੀ, ਕਿਸਾਨਾਂ ਦਾ ਹੋਰ ਕੀਮਤੀ ਸਮਾਨ ਜਿਹੜਾ ਤੇ ਅਹ, ਘੱਟੋ ਘੱਟ ਇੱਕ ਲੰਗਰ ਦੇ ਵਿੱਚ ਦੋ ਦੋ ਤਿੰਨ ਤਿੰਨ ਕੁਇੰਟਲ ਤੋਂ ਉੱਤੇ ਜਿਹੜਾ ਰਾਸ਼ਨ, ਗੰਢੇ, ਆਲੂ ਤੱਕ ਉਹ ਪਏ ਹੋਏ ਨੇ, ਪਰ ਕਿਸਾਨ ਜਿਹੜੇ ਨੇ ਉਹ ਇੱਥੇ ਮੌਜੂਦ ਨਹੀਂ ਹਨ।